ਕਦੇ ਕਾਂ, ਕਦੇ ਜਨਾਨੀ, ਕਦੇ ਉੱਡਦੇ ਕਾਂ, ਕਦੇ ਜਨਾਨੀ, ਕਦੇ ਕਾਂ। ਭਲਾ ਕੀ ਕਹਿੰਦਾ? ਵੇ ਕਾਂ
ਮੇਰੇ ਜੋਗੀ ਛੱਡੀ ਆ ਕਿ ਨਾ?
ਵੇ ਕਾਂ ਮੇਰੇ ਜੋਗੀ ਛੱਡੀ ਆ ਕਿ ਨਾ? ਵੇ ਕਾਂ
ਮੇਰੇ ਜੋਗੀ ਛੱਡੀ ਆ ਕਿ ਨਾ? ਮੇਰੇ ਜੋਗੀ ਛੱਡੀ ਆ ਕਿ ਨਾ?
ਓਏ ਕਾਂ, ਓਏ ਕਾਂ, ਓਏ ਕਾਂ, ਓਏ ਕਾਂ, ਓਏ ਕਾਂ, ਓਏ ਕਾਂ, ਓਏ ਕਾਂ।
ਮੇਰੇ ਜੋਗੀ ਛੱਡੀ ਆ ਕਿ ਨਾ? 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 ਮੇਰੇ ਜੋਗੀ ਛੱਡੀ ਆ ਕਿ ਨਾ?
ਹਜੇ ਕਿੱਥੇ ਗੱਲ ਮੁੱਕੀ, ਇਹਦੀ ਗੱਲ ਸੁਣਾਵਾਂ। ਇਹ ਕੀ ਲੱਗਦੀ ਆ? ਇਹ ਮਾਮੀ, ਦੀਕਸ਼ਾ ਦੀ ਮਾਮੀ। ਇਹ ਵੀ ਕਹਿੰਦੀ ਆਪਣੇ ਘਰ ਵਾਲੇ ਨੂੰ, ਮਾਮੇ ਨੂੰ ਕਹਿੰਦੀ, ਮੈਂ ਕਿਹਾ ਜੀ ਬਾਜ਼ਾਰ ਜਾਣਾ ਹੈ। ਉਹ ਕਹਿੰਦਾ ਅੱਜ ਪੈਸੇ ਨਹੀਂ ਹੈਗੇ, ਕੱਲ ਚੱਲ ਜਾਂਗੇ। ਇਹ ਆਖੇ ਨਹੀਂ ਲੱਗੀ। ਕਹਿੰਦੀ ਮੈਂ ਕੱਲਿਆਂ ਨਹੀਂ ਜਾਣਾ, ਗਵਾਂਢੀਆਂ ਦੀਆਂ ਚਾਰ ਪੰਜ ਕੁੜੀਆਂ ਨਾਲ ਲੈ ਕੇ ਬੱਸੇ ਚੜ ਗਈ। ਬੱਸੇ ਚੜ ਗਈ, ਇੱਕ ਪਰਸ ਵਿੱਚ ਆਪਣਾ ਵੀ ਆਧਾਰ ਕਾਰਡ ਪਾਇਆ, ਕੁੜੀਆਂ ਦਾ ਵੀ ਆਧਾਰ ਕਾਰਡ ਪਾਇਆ। ਪਰਸ ਗਵਾਚ ਗਿਆ, ਘਬਰਾਹਟ 'ਚ ਫਿਰ ਬੱਸੇ ਚੜ ਗਈ ਵਾਪਸ। ਕੰਡਕਟਰ ਤੁਰਿਆ ਆਵੇ, ਇਹ ਘਬਰਾਈ ਜਾਵੇ। ਕੰਡਕਟਰ ਤੁਰਿਆ ਆਵੇ, ਕਹਿੰਦੀ ਆਪਣੇ ਆਪ ਨੂੰ ਤੇ ਮੈਂ ਬਚਾ ਲੂੰਗੀ ਕੰਡਕਟਰ ਕੋਲੋਂ, ਪਰ ਇਹ ਨਿਆਣੇ, ਇਹਨਾਂ ਨਿਆਣਿਆਂ ਦਾ ਕੀ ਕਰਾਂ? ਭਲਾ ਕੀ ਕਹਿੰਦੀ? ਵੇ ਮਰ ਜੋ ਸੀਟ ਥੱਲੇ ਵੜ ਜੋ, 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 ਵੇ ਮਰ ਜੋ ਸੀਟ ਥੱਲੇ ਵੜ ਜੋ। ਲੈ ਇਹਦੀ ਗੱਲ ਸੁਣਾਵਾਂ। ਇਹ ਇਹਦਾ ਘਰ ਵਾਲਾ ਕਿੱਥੇ ਆ? ਨਹੀਂ ਆ, ਜਿਹਦਾ ਆਇਆ ਉਹਦਾ ਦੱਸੋ। ਇਹਦੀ ਗੱਲ ਸੁਣਾਵਾਂ ਮੈਂ, ਇਹਦਾ ਘਰ ਵਾਲਾ ਕਿੱਥੇ ਆ? ਲੈ ਦੀਕਸ਼ਾ ਦਾ ਵਿਆਹ ਹੋ ਗਿਆ, ਸੂਟ ਮੰਗਦੀ ਰਹੀ ਪਰ ਕੰਜੂਸ ਨੇ ਲੈ ਕੇ ਨਹੀਂ ਦਿੱਤਾ। ਵਿਆਹ ਹੋ ਗਿਆ, ਅਗਲੇ ਦਿਨ ਕਹਿੰਦਾ ਸੂਟ ਕਿੰਨੇ ਲੈਣੇ? ਕਹਿੰਦੀ ਹੋਰ ਮੈਂ ਈਦ ਪਿੱਛੋਂ ਤੰਬਾ ਫੂਕਣਾ। ਕਹਿੰਦਾ ਨਹੀਂ ਚੱਲ ਬਾਜ਼ਾਰ। ਬਾਜ਼ਾਰ ਲੈ ਗਿਆ ਜੀ। ਕੋਈ ਗੱਲ ਨਹੀਂ, ਇਹਨਾਂ ਦਾ ਪਹਿਲਾਂ ਕਰ ਲਈਏ। ਇਹ ਬਾਜ਼ਾਰ ਲੈ ਗਿਆ ਜੀ, ਬਾਜ਼ਾਰ ਲੈ ਗਿਆ ਇਹ ਬੰਦਾ। ਉੱਥੇ ਜਾ ਕੇ ਬੜਾ ਗੁੱਸਾ ਚੜਿਆ ਸੀ। ਇਹ ਲੱਗਦੀ ਕਿ ਕੁੜੀ ਦੀ ਮੁੰਡੇ ਦੀ ਕੀ ਲੱਗਦੀ ਹੈ? ਚਾਚੀ। ਚਾਚੀ ਨੂੰ ਬੜਾ ਗੁੱਸਾ ਚੜਿਆ ਚਾਚੇ ਦੇ। ਕਹਿੰਦੀ ਵਿਆਹ ਦੇ ਵਿੱਚ ਕੁਛ ਲੈ ਕੇ ਨਹੀਂ ਦਿੱਤਾ, ਆਪਣੇ ਆਪ ਦਾ ਵਿਆਹ ਸੀ ਤੇ ਲੈ ਕੇ ਕੁਛ ਦਿੱਤਾ ਨਹੀਂ। ਹੁਣ ਕਹਿੰਦਾ ਸੂਟ ਲੈ ਲਾ, ਦੋ ਸੂਟ ਲੈ ਲਾ, ਦੋ ਸਾੜੀਆਂ ਲੈ ਲਾ, ਜੁੱਤੀਆਂ ਲੈ ਲਾ, ਲਿਪਸਟਿਕ ਲੈ ਲਾ, ਇੰਨਾ ਕੁਛ ਲੈ ਲਾ। ਇਹਨੂੰ ਗੁੱਸਾ ਚੜਿਆ। ਦੂਰ ਵੇਖਿਆ ਉੱਥੇ ਬਾਂਦਰ ਸੀ। ਕਹਿੰਦੀ ਬਾਊ ਜੀ ਬਾਂਦਰ ਲੈਣਾ।
ਉਹ ਕਹਿੰਦਾ ਮੈਂ ਤੇਰੇ ਹੱਥ ਜੋੜਦਾ, ਲਿਪਸਟਿਕ ਲੈ ਲਾ, ਬਿੰਦੀ ਲੈ ਲਾ, ਜੁੱਤੀਆਂ ਜੋੜੇ, ਚਾਰ ਸੂਟ ਲੈ ਲਾ, ਪਰ ਬਾਂਦਰ ਨਾ ਖੜੀ, ਬਾਂਦਰ ਨਾ ਖੜੀ। ਕਹਿੰਦੀ ਨਹੀਂ, ਬ- ਬਾਂਦਰ ਹੀ ਖੜਨਾ। ਗੁੱਸਾ ਚੜਿਆ ਸੀ। ਹਾਂ, ਘਰ ਬਾਂਦਰ ਲੈ ਗਿਆ। ਕਹਿੰਦਾ ਬਾਂਦਰ ਤੇਰੀ ਜਿੱਦ ਨਾਲ ਆ ਗਿਆ ਈ, ਪਰ ਇਹਨੂੰ ਹੱਥ ਨਾ ਲਾਈ। ਕਹਿੰਦੀ ਜਾਣ ਦੀ ਦੇਰ ਹੈ, ਜਰਾ ਕੰਮ ਤੇ ਚਲਾ ਗਿਆ, ਪਿੱਛੋਂ ਜਾਣ ਦੀ ਦੇਰ ਇੰਜ ਕਰਕੇ ਬਾਂਦਰ ਨੂੰ ਹੱਥ ਲਾਇਆ, ਬਾਂਦਰ ਤਪੂਸੀ ਮਾਰ ਕੇ ਚੜ ਗਿਆ ਮੋਢਿਆਂ ਦੇ, ਇੱਥੇ ਇੱਥੇ ਵੜਦੀ ਦੰਦੀ। ਉਧਰੋਂ ਇਹਦਾ ਜੇਠ ਭਜਾਇਆ, ਕਹਿੰਦਾ ਭਾਬੀ ਤੈਨੂੰ ਕਿਹਾ ਸੀ ਨਾ ਬਾਂਦਰ ਨੂੰ ਹੱਥ ਨਾ ਲਾਈ, ਨਾ ਛੇੜ ਪਤੰਦਰ ਨੂੰ ਮੰਜਾ
ਮੰਜਾ ਲੈ ਜੂ ਅੰਦਰ ਨੂੰ,
ਨਾ ਛੇੜ ਪਤੰਦਰ ਨੂੰ
ਮੰਜਾ ਲੈ ਜੂ ਅੰਦਰ ਨੂੰ, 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 ਮੰਜਾ ਲੈ ਜੂ ਅੰਦਰ ਨੂੰ।
ਨਾ ਛੇੜ ਪਤੰਦਰ ਨੂੰ ਨਾ ਛੇੜ ਪਤੰਦਰ ਨੂੰ ਨਾ ਛੇੜ ਪਤੰਦਰ ਨੂੰ ਨਾ ਛੇੜ ਪਤੰਦਰ ਨੂੰ। ਇਹ ਕਿਹੜਾ ਰਿੰਕੂ ਹੈ?